ਕੱਲ ਥਾਣਾ ਕੈਂਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਸ਼ਾਟਾ ਐਸਐਚਓ ਕੈਂਟੋਨਮੈਂਟ ਏਡੀਸੀ ਵੀ ਉਹ ਮਨੂਜੀ ਤੇ ਸੀਆਈਏ ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਨੂੰ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾ ਰਹੀਂ ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸਸ ਰਹੀਂ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹੁਸ਼ਿਆਰਪੁਰ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੀਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕਦਮਾ ਦਰਜ ਸੀ ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਚੋਰੀ ਦਾ ਮਕਦਮਾ ਸੀ 5 ਅਗਸਤ ਨੂੰ ਉਥੋਂ ਬੇਲ ਆਊਟ ਹੋ ਕੇ ਆਇਆ ਸੀ ਉਸ ਬੇਲ ਆਊਟ ਹੋਣ ਤੋਂ ਬਾਅਦ ਇਹਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੰਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਹਦੇ ਘਰੇ ਇਹਨੇ ਐਂਟਰ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਇਹਦਾ ਦਰਵਾਜ਼ਾ ਖੋਲ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਟਕਰਾਅ ਹੋਇਆ ਉਸ ਟਕਰਾਅ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ ਵਾਰ ਕਰਕੇ ਉਹਦਾ ਮਰਡਰ ਕਰਤਾ ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹੁਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਹਾਊਸ ਗਿਊਜ਼ ਨੂੰ ਅਰੈਸਟ ਕਰ ਲਿਆ ਇਹਦੀ ਜਿਹੜੀ ਫਰਦਰ ਡਿਟੇਲ ਦਾ ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋੜ ਹੋ ਬਾਅਦ ਸ਼ੇਅਰ ਕਰ ਸਕਦੇ ਆ। ਕੰਟਰੈਕਟਰ ਕੰਮ ਕਿਉਂ ਮਰਡਰ ਕਰਨੀ ਗਿਆ ਸੀ ਜਾਂ ਫਿਰ ਕੋਈ ਹੋਰ ਮਨਚਾ ਸੀ? ਇਹ ਵਾਗਵਾਰ ਸੀ ਵਾਗਵਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਸੀ ਇਟ ਇਟ ਏਟ ਇਟ ਟੂ ਬੀ ਕਲੀਅਰਡ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸ ਦੇ ਕਿਸੇ ਮਾੜੀ ਨਿਗਾ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰ ਕੀਤਾ ਹੋਵੇ ਜਾਂ ਕੋਈ ਹੋਰ ਕਾਰਨ ਆ ਇਹ ਸਾਰੀਆਂ ਚੀਜ਼ ਅਸੀਂ ਵੈਰੀਫਾਈ ਕਰ ਰਹੇ ਆ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਜ਼ ਨਾਲ ਲਵ ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਇੱਥੇ ਆ ਤੋ ਇਹਦਾ ਜਿਹੜਾ ਕੈਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਰ ਟਾਈਪ ਵਾਲਾ ਹੈਗਾ ਇਹਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲ ਦੇ ਦਿਆਂਗੇ ਜਿਵੇਂ ਇਹਨਾਂ ਦੇ ਸੀ ਬੱਚੇ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਦੇ ਉਹ ਉਹ 7 8 ਸਾਲ ਤੋਂ ਇਹਨਾਂ ਦਾ ਵਕਫਕਾਰ ਸੀਗਾ 7 8 ਸਾਲ ਤੋਂ ਹੀ ਜਦੋਂ ਇਹਦਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ ਉਦੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਹਾ ਸੀਗਾ ਉਹ ਜਦੋਂ ਬਾਹਰ ਨਿਕਲਿਆ ਇਹ ਗਲੀ ਤੋਂ ਅੱਗੇ ਨਿਕਲ ਗਿਆ ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾੱਕ ਕੇ ਦਰਵਾਜ਼ਾ ਖੜਕਾਇਆ ਉਹਨੇ ਇਹਨੂੰ ਪ੍ਰਾਣੀ ਵਾਕਿਅਤ ਹੋਣ ਦੇ ਨਾਂ ਤੇ ਦਰਵਾਜ਼ਾ ਖੋਲ੍ਹਿਆ ਤੇ ਇਹਨੇ ਇਸ ਵਾਰ ਦਾਤ ਨੂੰ ਜਾਮ ਦਿੱਤਾ ਇਹ ਇੱਕ ਆਪਣੇ ਰਾਜਾ ਸੰਸੀ ਦਾ ਰਾਜਾ ਸੰਸੀ ਅਮਰਸਰ ਹੈ ਜੀ ਇਹਦਾ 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 ਨਾਮ ਵਿੱਕੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਸੀ ਅਮਰਸਰ ਦਿਹਾਤੀ ਦੇ ਵਿੱਚ ਪੈਂਦਾ ਇਹ 7-8 ਪਾਲਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ ਸਰੋਹੀ ਦੇ ਨਾਲ ਲੜਾਈ ਝਗੜਾ ਹੋਇਆ ਜਾਂ ਜੰਡੇ ਦੇ ਚੱਕੂ ਚੁੱਕ ਕੇ ਪਹਿਲੇ ਕੋਈ ਗੱਲਬਾਤ ਹੋਈ ਹੋਈ ਉਹ ਇਹੀ ਯਾਦ ਹੈ ਅਸੀਂ ਜੀ ਕੱਲ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਆਇਡੈਂਟੀਫਾਈ ਕੀਤਾ ਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਡਿਟੇਲ ਤੁਸੀਂ ਵਰਕ ਆਊਟ ਕਰਨੀਆਂ ਹੁਸ਼ਿਆਰਪੁਰੇ ਦੇ ਨਾਨਕੇ ਸੀ ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ ਪਹੁੰਚ ਕੇ ਉਸ ਹਾਵ ਨਾਲ ਸੀਨ ਉੱਥੋਂ ਲੈ ਕੇ ਆਏ ਕੋਈ ਇਸ ਤਰ੍ਹਾਂ ਦੀ ਗੱਲ ਆਈ ਕਿ ਇਸ ਨੂੰ ਜੇਲ੍ਹ ਚ ਗਿਆ ਸੀ ਤੇ ਘਰ ਦੇ ਨਾਲੋਂ ਕੱਢਦੇ ਤਾਂ ਇੱਕ ਇਸ ਤਰ੍ਹਾਂ ਦੀ ਗੱਲ ਬਦਲਾਮੀ ਦੀ ਹੋਈ ਨਹੀਂ ਐਜ ਆਫ ਨਾ ਉਹ ਇਹਦੇ ਦੱਸਣ ਤੇ ਇਹ ਆ ਇਹ ਦੇ ਜੇਲ੍ਹ ਜੇਲ੍ਹ ਚ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ ਤੂੰ ਮਾੜਾ ਬੰਦਾ ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਇੱਕ ਪੋਸਿਬਿਲਟੀ ਹੈ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਚਾਵੇਂਗਾ ਜਾਂ ਇੱਥੇ ਆਵੇਂਗਾ ਸਮਥਿੰਗ ਲਾਈਕ ਦੈਟ ਬਟ ਨਾਥਿੰਗ ਇਜ਼ ਕੰਕ੍ਰੀਟ ਇਹ ਵੈਰੀਫਿਕੇਸ਼ਨ ਸਾਡੀਆਂ ਜਾਰੀ ਆ ਇਹ ਕਿਆਸਰਾਈਆਂ ਨੇ ਇਹਦੀ ਇਨਡਾਇਰੋਗੇਸ਼ਨ ਦੇ ਵਿੱਚ ਸਾਰੀ ਗੱਲ ਗਲ Clear ਹੋਵੇ ਪਰ ਇਹ ਦੋ ਹੀ ਕਾਰਨ ਹੋ ਸਕਦੇ ਨੇ ਜਾਂ ਤੇ ਉਹਦੇ ਮਕਸਦ ਨਾਲ ਗਿਆ ਹੈ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਹੈਗੀ ਹੈ ਉਹ ਕਿਸਾ ਕਰਾਂ ਤੇ ਸਾਹਮਣੇ ਆ ਜੀ ਰਾਈਂਗੇ ਤੁਹਾਡੀਆਂ ਗੱਲਾਂ ਠੀਕ ਆ ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ ਜਿੰਨਾ ਚਿਰ ਅਸੀਂ ਕੰਕਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ ਸਰ ਇਹ ਚੋਰੀ ਹੋਈ ਹੈ ਜਿੱਦਾਂ ਕਿ ਆ ਜਾ ਰਹੀ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ ਐਕਟਿਵਾ ਵੀ ਚੁੱਕਿਆ ਗਿਆ ਕਦੀ ਗੱਲ ਸਾਹਮਣੇ ਆਈ ਐ ਐਕਟਿਵਾ ਦਾ ਲੈ ਕੇ ਭੱਜਣ ਚ ਇਹਨੇ ਵਰਤਿਆਗਾ ਆਦਰਵਾਇਜ਼ ਉੱਥੇ ਕੋਈ ਚੋਰੀ ਨਹੀਂ ਹੋਈ ਕੋਈ ਚੋਰੀ ਕੋਈ ਲੁੱਟਖੋ ਇਦਾਂ ਦੀ ਕੋਈ ਗੱਲ ਨਹੀਂ ਹੋਈ ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚੱਕ ਕੇ ਉੱਥੇ ਖੜੇ ਪੈਰ ਮਾਰਿਆ ਕਿੰਨੇ ਟਾਈਮ ਕਿੰਨੇ ਗਾਇਕਾਂ ਨੇ ਆਪਣੇ ਘਰ ਜਾਣ ਦੀ ਕੋਸ਼ਿਸ਼ ਕਰਦੇ ਆ। ਇਹ ਤਾਂ 5 ਅਗਸਤ ਨੂੰ ਬਾਹਰ ਆਇਆ ਜੀ। ਇਹ 23 ਅਗਸਤ ਦੀ ਗੱਲ ਹੋ ਗਈ। ਇਹਲੇ 10-15 ਦਿਨਾਂ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਇਹ ਹੁਣ ਡਿਟੇਲ ਜਿਹੜੀ ਹੌਲੀ-ਹੌਲੀ ਪਤਲਾ ਜੀ। ਕੋਈ ਨਸ਼ੇ ਦਾ ਵੀ ਆਦੀ ਸੀ। ਨਸ਼ਾ ਕਰਦਾ ਹੋਵੇਗਾ। ਦੂਸਰਾ ਕੇਸ ਕਿਹੜਾ ਜੀ? ਅੱਜ ਕਿਦੋਂ ਹੋ ਜਾਂਦਾ ਜੀ? ਸਵੇਰੇ ਆਪਣੀ ਮਾਰਨਿੰਗ ਐਨਐਮਏ ਦਾ। ਦੂਸਰਾ ਦੂਸਰਾ ਕੇਸ ਕੱਲ ਮ ਜੀ।